14 ਜੁਲਾਈ ਤੋਂ ਲੈ ਕੇ ਲਗਾਤਾਰ 10 ਦਿਨ ਦੀਆਂ ਛੁੱਟੀਆਂ ਦਾ ਹੋ ਚੁੱਕਿਆ ਹੈ ਐਲਾਨ। ਸਾਰੇ ਸਕੂਲ, ਕਾਲਜ ਅਤੇ ਵਿੱਦਿਅਕ ਅਦਾਰੇ ਰਹਿਣਗੇ ਬੰਦ। ਜਾਂ ਉੱਤਰਾਖੰਡ ਦੇ ਹਰਿਦੁਆਰ ਜ਼ਿਲ੍ਹੇ ਤੋਂ ਇਹ ਖਬਰ ਹੈ ਸਾਹਮਣੇ ਆਈ ਹੈ ਕਿ ਉੱਥੇ ਕਾਵੜ ਯਾਤਰਾ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਫੈਸਲਾ ਜੋ ਲਿਆ ਗਿਆ ਹੈ ਕਿ 14 ਜੁਲਾਈ ਤੋਂ ਲੈ ਕੇ 23 ਜੁਲਾਈ ਤੱਕ ਇਹ ਛੁੱਟੀਆਂ ਜੋ ਹੈ ਰਹਿਣ ਵਾਲੀਆਂ ਨੇ, ਤੇ ਇਹ ਛੁੱਟੀਆਂ ਜੋ ਵਿਦਿਆਰਥੀਆਂ ਦੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜੋ ਫੈਸਲਾ ਹੈ ਉੱਥੇ ਦੇ ਪ੍ਰਸ਼ਾਸਨ ਦੇ ਵੱਲੋਂ ਲਿਆ ਗਿਆ ਹੈ। ਤੇ ਇਸ ਫੈਸਲੇ ਦੇ ਅਧੀਨ ਹਰਿਦੁਆਰ ਦੇ ਜ਼ਿਲ੍ਹੇ ਦੇ ਵਿੱਚ ਆਉਣ ਵਾਲੇ ਸਾਰੇ ਜਿੰਨੇ ਵੀ ਸਕੂਲ ਹੋਣਗੇ, ਜਿੰਨੇ ਵੀ ਵਿੱਦਿਅਕ ਅਦਾਰੇ ਹੋਣਗੇ, ਉਹ ਬੰਦ ਰਹਿਣ ਵਾਲੇ ਨੇ। ਸੋ ਇਹ ਜੋ ਛੁੱਟੀਆਂ ਨੇ ਉਹ 10 ਦਿਨ ਤੱਕ ਰਹਿਣ ਵਾਲੀਆਂ ਨੇ ਤਾਂ ਕਿ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ। 14 ਜੁਲਾਈ ਤੋਂ ਲੈ ਕੇ ਲਗਾਤਾਰ 10 ਦਿਨ ਦੀਆਂ ਛੁੱਟੀਆਂ ਦਾ ਹੋ ਚੁੱਕਿਆ ਹੈ ਐਲਾਨ। ਸਾਰੇ ਸਕੂਲ, ਕਾਲਜ ਅਤੇ ਵਿੱਦਿਅਕ ਅਦਾਰੇ ਰਹਿਣਗੇ ਬੰਦ। ਜਾਂ ਉੱਤਰਾਖੰਡ ਦੇ ਹਰਿਦੁਆਰ ਜ਼ਿਲ੍ਹੇ ਤੋਂ ਇਹ ਖਬਰ ਹੈ ਸਾਹਮਣੇ ਆਈ ਹੈ ਕਿ ਉੱਥੇ ਕਾਵੜ ਯਾਤਰਾ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਫੈਸਲਾ ਜੋ ਲਿਆ ਗਿਆ ਹੈ ਕਿ 14 ਜੁਲਾਈ ਤੋਂ ਲੈ ਕੇ 23 ਜੁਲਾਈ ਤੱਕ ਇਹ ਛੁੱਟੀਆਂ ਜੋ ਹੈ ਰਹਿਣ ਵਾਲੀਆਂ ਨੇ, ਤੇ ਇਹ ਛੁੱਟੀਆਂ ਜੋ ਵਿਦਿਆਰਥੀਆਂ ਦੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜੋ ਫੈਸਲਾ ਹੈ ਉੱਥੇ ਦੇ ਪ੍ਰਸ਼ਾਸਨ ਦੇ ਵੱਲੋਂ ਲਿਆ ਗਿਆ ਹੈ। ਤੇ ਇਸ ਫੈਸਲੇ ਦੇ ਅਧੀਨ ਹਰਿਦੁਆਰ ਦੇ ਜ਼ਿਲ੍ਹੇ ਦੇ ਵਿੱਚ ਆਉਣ ਵਾਲੇ ਸਾਰੇ ਜਿੰਨੇ ਵੀ ਸਕੂਲ ਹੋਣਗੇ, ਜਿੰਨੇ ਵੀ ਵਿੱਦਿਅਕ ਅਦਾਰੇ ਹੋਣਗੇ, ਉਹ ਬੰਦ ਰਹਿਣ ਵਾਲੇ ਨੇ। ਸੋ ਇਹ ਜੋ ਛੁੱਟੀਆਂ ਨੇ ਉਹ 10 ਦਿਨ ਤੱਕ ਰਹਿਣ ਵਾਲੀਆਂ ਨੇ ਤਾਂ ਕਿ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ।